ਆਪਣਾ ਬਿਰਦ ਰਖਿਆ ਪਰਮੇਸ਼ਰ, ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ, ਹਰ ਕੰਮ ਕਰਾਵਣ ਆਇਆ। ਸੰਤਾਂ ਕੈ ਕਾਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੈ ਆਪਣਾ ਬਿਰਦ ਰਖਿਆ ਪਰਮੇਸ਼ਰ, ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੈ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ। ਤਲਤ ਸੁਹਾਵੇ ਤਾਲ ਸੁਹਾਵਾ, ਤਲਤ ਸੁਹਾਵੇ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੈ ਕਾਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ।
ਸੰਤਾਂ ਕੇ ਕਾਜ ਆਪ ਖਲੋ। ਹਰ ਕੰਮ ਕਰਾਵ, ਹਰ ਕੰਮ ਕਰਾਵ, ਹਰ ਕੰਮ ਕਰਾਵਣ ਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਨਾਕਸ਼ ਦੋਸ਼ ਹਰ ਮਾਰਿਆ। ਪ੍ਰਹਿਲਾਦ ਤਰਾਇਆ ਕਾਲੀਆਂ ਨਿੰਦਕਾਂ ਪਿਠ, ਨਾਮਦੇਵ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ। ਅੰਤ ਲੈ ਛਡਾਇਆ ਜਨ ਨਾਨਕ ਐਸਾ ਹਰ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇ ਜਾਂ ਸੁਖ ਤਾਮ ਨ ਹੋਏ। ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨ ਹੋਏ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ। ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲ ਕਲਾ ਭਰਪੂਰ ਆ। ਤੂੰ ਸੱਚਾ ਸਾਹਿਬ ਸੱਚ ਵਾਲਿਆ ਜਨ ਕੀ ਸੋ ਪਾਰ ਪਿਆ। ਕਹੋ ਨਾਨਕ ਕਰਦੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਿਹਾ, ਜੋ ਕੁਛ ਕਰਨਾ ਸੋ ਕਰ ਰਿਹਾ। ਸੋਦਰ ਰਾਗ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਜਿਤ ਬੈ ਸਰਬ ਸਮਾਲੇ ਵਜ ਤੇਰੇ ਨਾਦ ਅਨਕ। ਕਿਤ ਤੇਰੇ ਵਾਵਣ ਹਾਰ, ਕਿਤ ਤੇਰੇ ਰਾਗ ਪਰੀ ਸੇਵ ਕਰੀ। ਕਿਤ ਤੇਰੇ ਗਾਵਣ ਹਾਰ, ਹੋਣ ਪਣੇ ਬੈਸੰਤ। ਕਿਤ ਤੇਰੇ ਗਾਵਣ ਹਾਰ, ਗਾਵ ਤੁਧ ਗਾਵੇ ਰਾਜ ਧਰਮ ਦੁਆਰ। ਗਾਵ ਤੁਧ ਚੇਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰ। ਗਾਵ ਤੁਧ ਈਸ਼ਰ ਪਰਮਾ ਦੇਵ, ਤੂੰ ਤੇਰੇ ਸਦਾ ਸਵਾਰ। ਗਾਵ ਤੁਧ ਇੰਦਰ ਇੰਦਰਾਸਣ ਬੈਠ, ਦੇਵਤਿਆਂ ਦਰ ਨਾਲ। ਗਾਵ ਤੁਧ ਸਹਿ ਸਮਾਧੀ ਅੰਦਰ, ਗਾਵ ਤੁਧ ਸਾਧ ਵਿਚਾਰ। ਗਾਵ ਤੁਧ ਜਤੇ ਸਦੇ ਸੰਤੋਖੀ, ਗਾਵ ਤੁਧ ਵੀਰ ਕਰਾਰ। ਗਾਵ ਤੁਧ ਪੰਡਤ ਪੜ ਰਖੀ ਸਭ, ਜੁਗ ਜੁਗ ਵੇਦਾਂ ਨਾਲ। ਗਾਵ ਤੁਧ ਮੋਹਣਿਆ ਮਨ ਮੋਹਨ, ਸੁਰਗ ਮਛ ਪਿਆਲ। ਗਾਵ ਤੁਧ ਰਤਨ ਉਪਾਏ ਤੇਰੇ, ਅੱਠ ਅੱਠ ਤੀਰਥ ਨਾਲ। ਗਾਵ ਤੁਧ ਜੋਧ ਮਹਾਬਲ ਸੂਰਾ, ਗਾਵ ਤੁਧ ਖਾਣੀ ਚਾਲ। ਗਾਵ ਤੁਧ ਖੰਡ ਮੰਡਲ ਬ੍ਰਹਮੰਡ, ਕਰ ਕਰ ਰਖੇ ਤੇਰੇ ਸਾਨ। ਸੇ ਤੁਧ ਗਾਵਨ ਜੋ ਤੁਧ ਪਾਵਨ, ਰਤ ਤੇਰੇ ਭਗਤ ਰਸਾਲ। ਹੋਰ ਕੇ ਤਦੋਂ ਗਾਵਨ ਸੇ ਮੈਂ ਚਿਤਰਾਵਨ। ਨਾਨਕ ਕਿਆ ਵਿਚਾਰ, ਸੋਈ ਸੋਈ ਸਦਾ ਸੱਚ ਸਾਹਿਬ। ਸਾਚਾ ਸਾਚੀ ਨਾਇ ਆਪੇ ਹੋਸੀ ਜਾਏ।
ਨ ਜਾਏ। ਰਚਨਾ ਜਿਨ ਰਚਾਇ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ। ਮਾਇਆ ਜਿਨ ਉਪਾਇ, ਕਰ ਕਰ ਦੇਖੈ ਕੀਤਾ ਆਪਣਾ। ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਇ, ਸੋ ਪਾਤਸ਼ਾਹ ਨਾਨਕ ਰੈਣ ਰਜਾਈ ਰਜਾਈ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵਾਹਿਗੁਰੂ।
ਆਸਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਆਈ ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ। ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਰੈ ਮਰ ਜਾਓ ਆਖਣ ਔਚਤ ਪੁਰਖਾ, ਬਿਨਉ ਕਰੋ ਗੁਰ ਪਾਸ। ਹਮ।